ਹਾਂਜੀ, ਬਾਸਮਤੀ ਉੱਨੀ ਪਚਾਸੀ ਝੋਨੇ ਦੀ ਜਿਹੜੀ ਹੁਣ ਲਵਾਈ ਆ, ਉਹ ਅਸੀਂ ਸ਼ੁਰੂ ਕਰ ਕਰ ਚੁੱਕੇ ਹਾਂ ਜੀ। ਅੱਜ ਤਰੀਕ ਹੋ ਚੁੱਕੀ ਹੈ ਜੀ ਦਸ ਜੁਲਾਈ। ਆਹ ਤੁਸੀਂ ਪਨੀਰੀ ਵੇਖੋ ਜੀ, ਜਿਹੜੀ ਆਪਾਂ ਤਿਆਰ ਕੀਤੀ ਸੀਗੀ, ਅਤੇ ਜਿਹੜੀ ਪਨੀਰੀ ਹੈ ਇਹ ਚੌਵੀ ਤੋਂ ਪੱਚੀ ਦਿਨ ਦੀ ਪਨੀਰੀ ਹੈ। ਸੋਲਾਂ ਜੂਨ ਨੂੰ ਆਪਾਂ ਇਸ ਦਾ ਜਿਹੜਾ ਬੀਜ ਹੈ ਬਾਸਮਤੀ ਦਾ, ਉਹ ਬੀਜਿਆ ਸੀਗਾ, ਅਤੇ ਅੱਜ ਦਸ ਜੁਲਾਈ ਨੂੰ ਆਪਾਂ ਜਿਹੜੀ ਹੈ ਇਸ ਨੂੰ ਲਗਾਉਣ ਜਾ ਰਹੇ ਹਾਂ ਆਪਣੇ ਖੇਤ ਦੇ ਵਿੱਚ। ਅਤੇ ਇਸਦੀ ਜਿਹੜੀ ਗਰੋਥ ਦੇਖੋ ਤੁਸੀਂ, ਕਿੰਨੀ ਵਧੀਆ ਗਰੋਥ ਹੈ। ਇਹ ਤੁਸੀਂ ਪਨੀਰੀ ਤੁਸੀਂ ਵੀ ਤਿਆਰ ਕਰ ਸਕਦੇ ਹੋ, ਪਰ ਇੱਦਾਂ ਦੀ ਜਿਹੜੀ ਪਨੀਰੀ ਤਿਆਰ ਕਰਨ ਦੇ ਲਈ ਇਸ ਨੂੰ ਇੱਕ ਪਰਟੀਕੂਲਰ ਟਾਈਮ ਦੇ ਵਿੱਚ ਬੀਜਣਾ ਪੈਂਦਾ ਹੈ। ਇਸ ਲਈ ਆਪਾਂ ਹਰ ਵੀਡੀਓ ਦੇ ਵਿੱਚ ਕਹਿੰਦੇ ਸੀਗੇ, ਜਿਹੜੀ ਵੀ ਤੁਸੀਂ ਝੋਨੇ ਦੀ ਪਨੀਰੀ ਤਿਆਰ ਕਰਨੀ ਹੈ, ਉਸਨੂੰ ਟਾਈਮ ਸਿਰ ਬੀਜੋ, ਟਾਈਮ ਤੋਂ ਅਗੇਤਾ ਨਾ ਬੀਜੋ ਜਾਂ ਫਿਰ ਟਾਈਮ ਤੋਂ ਪਛੇਤਾ ਨਾ ਬੀਜੋ। ਪੂਰੇ ਪ੍ਰੋਪਰ ਟਾਈਮ 'ਤੇ ਵੀ ਜਿਹੜੀ ਪਨੀਰੀ ਬੀਜਣੀ ਉਹ ਬਹੁਤ ਜ਼ਰੂਰੀ ਹੈ। ਆਹ ਤੁਸੀਂ ਵੇਖ ਲਓ ਜੀ, ਕਿੰਨੀ ਵਧੀਆ ਹਾਈਟ ਹੈ ਇਸ ਪਨੀਰੀ ਦੀ। ਇਹਦੇ ਵਿੱਚ ਕੋਈ ਆਪਾਂ ਬਹੁਤਾ ਜਿਹੜਾ ਇਹ ਖਾਦ ਵਗੈਰਾ ਨਹੀਂ ਪਾਈ ਹੈਗੀ। ਦੋ ਵਾਰ ਯੂਰੀਆ ਦਿੱਤਾ, ਇੱਕ ਇੱਕ ਵਾਰ ਸਾਗਰਿਕਾ ਪਾਈ ਹੈ ਜੀ, ਅਤੇ ਇਸ ਦੇ ਵਿੱਚ ਜਿਹੜੀਆਂ ਦੋ ਟ੍ਰਾਈਕੋਡਰਮਾ ਦੀਆਂ ਸਪਰੇਹਾਂ ਹੋ ਚੁੱਕੀਆਂ ਨੇ। ਅਤੇ ਇੰਨੀ ਘੱਟ ਮਿਹਨਤ ਕਰਨ ਦੇ ਬਾਅਦ ਜਿਹੜੀ ਇਹ ਪਨੀਰੀ ਦੀ ਤੁਸੀਂ ਗਰੋਥ ਦੇਖੋ ਅਤੇ ਕੁਆਲਿਟੀ ਦੇਖੋ ਕਿੰਨੀ ਵਧੀਆ ਏ। ਇਹ ਜਿਹੜੀ ਆਪਾਂ ਪਨੀਰੀ ਤਿਆਰ ਕੀਤੀ ਸੀਗੀ, ਇਹਦਾ ਬੀਜ ਵੀ ਆਪਾਂ ਨੇ ਨਹੀਂ ਸੀ ਸੋਧਿਆ ਫੰਗੀਸਾਈਡ ਨਾਲ। ਫੰਗੀਸਾਈਡ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਿਹੜੀ ਆਪਾਂ ਬਾਸਮਤੀ ਝੋਨੇ ਦੀ ਜਿਹੜੀ ਅਗੇਤੀ ਜਿਹੜੀ ਪਨੀਰੀ ਬੀਜਦੇ ਹਾਂ, ਕਿਉਂਕਿ ਉਸ ਸਮੇਂ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਏ। ਟੈਂਪਰੇਚਰ ਜ਼ਿਆਦਾ ਹੋਣ ਕਰਕੇ ਝੰਡਾ ਰੋਗ ਦੀ ਪ੍ਰੋਬਲਮ ਆਉਂਦੀ ਹੈ ਅਤੇ ਉਹ ਬਾਅਦ ਵਿੱਚ ਫੰਗੀਸਾਈਡ ਦਵਾਈਆਂ ਦੇ ਨਾਲ ਵੀ ਜਿਹੜਾ ਹੱਲ ਨਹੀਂ ਹੁੰਦੀ ਪ੍ਰੋਬਲਮ। ਆਹ ਉਹ ਖੇਤ ਨੇ ਜਿਨ੍ਹਾਂ ਦੇ ਵਿੱਚ ਆਪਾਂ ਜਿਹੜੀ ਬਾਸਮਤੀ ਝੋਨੇ ਦੀ ਪਨੀਰੀ ਕੱਦੂ ਕਰਕੇ ਲਗਾ ਰਹੇ ਹਾਂ। ਇਹ ਜਿਹੜੇ ਖੇਤ ਨੇ, ਇਹ ਮੱਕੀ ਵਾਲੇ ਖੇਤ ਨੇ, ਅਤੇ ਕਿਸਾਨ ਹੁਣ ਜਿਹੜੇ ਨੇ ਅੱਗ ਲਾਉਣ ਵੱਲ ਬਹੁਤ ਰੁਝਾਨ ਰੱਖਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਜਿਹੜੀਆਂ ਕਣਕ ਦੇ ਜਿਹੜੇ ਨਾੜ ਦੀਆਂ ਘੁੰਡੀਆਂ ਨੇ, ਉਹ ਖੇਤ ਦੇ ਵਿੱਚ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਨੇ, ਅਤੇ ਇਸ ਕਰਕੇ ਉਹ ਅੱਗ ਲਗਾਉਂਦੇ ਨੇ। ਪਰ ਅੱਗ ਲਗਾਉਣ ਦੇ ਨਾਲ ਜਿਹੜੀ ਹੈ ਉਹ ਆਪਣੀ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਘੱਟਦੀ ਜਾ ਰਹੀ ਹੈ, ਅਤੇ ਇਹਦੇ ਵਿੱਚ ਜਿਹੜੀ ਜੀਵਾਣੂਆਂ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਘੱਟ ਹੋ ਹੁੰਦੀ ਜਾ ਰਹੀ ਹੈ। ਇਸ ਕਰਕੇ ਜਿਹੜੀ ਆਪਣੀਆਂ ਫਸਲਾਂ ਜਿਹੜੀਆਂ ਝਾੜ ਨਹੀਂ ਦਿੰਦੀਆਂ। ਪਰ ਆਹ ਦੇਖ ਲਓ ਜੀ, ਪੂਰੇ ਦੇ ਪੂਰੇ ਖੜ੍ਹੇ ਟਾਂਡੇ ਅਸੀਂ ਨੇ ਆਪਣੇ ਖੇਤ ਦੇ ਵਿੱਚ ਮੱਕੀ ਦੇ ਵਾਹ ਕੇ ਅਤੇ ਫਿਰ ਮਿਕਸ ਕਰਕੇ ਇਹਦੇ ਉੱਪਰ ਇਸਦਾ ਜਿਹੜਾ ਕੱਦੂ ਕਰਕੇ ਫਿਰ ਜਿਹੜੀ ਬਾਸਮਤੀ ਝੋਨੇ ਦੀ ਜਿਹੜੀ ਆ ਲਵਾਈ ਉਹ ਸ਼ੁਰੂ ਕਰ ਰਹੇ ਹਾਂ, ਅਤੇ ਸਾਨੂੰ ਕੋਈ ਵੀ ਦਿੱਕਤ ਨਹੀਂ ਆਈ ਹੈਗੀ, ਕਿਉਂਕਿ ਇਸ ਤਰ੍ਹਾਂ ਦੀ ਕੁਦਰਤੀ ਖਾਦ ਜਿਹੜੀ ਹੈ ਉਹ ਆਪਾਂ ਨੂੰ ਕਿਸੇ ਵੀ ਦੁਕਾਨ ਤੋਂ ਨਹੀਂ ਮਿਲ ਮਿਲਦੀ ਹੈਗੀ। ਜਿਹੜੀਆਂ ਆਕਰਸ਼ਕ ਪੈਕਿੰਗਾਂ ਦੇ ਵਿੱਚ ਖਾਦਾਂ ਆਉਂਦੀਆਂ ਨੇ, ਆਪਾਂ ਲਿਆ ਕੇ ਆਪਣੇ ਖੇਤ ਦੇ ਵਿੱਚ ਪਾਉਂਦੇ ਹਾਂ, ਉਹਨਾਂ ਨੂੰ ਪਾਉਣ ਦੀ ਆਪਾਂ ਨੂੰ ਜ਼ਰੂਰਤ ਇਸ ਕਰਕੇ ਹੀ ਪੈਂਦੀ ਹੈ, ਕਿਉਂਕਿ ਜਿਹੜਾ ਹੁਣ ਆਪਾਂ ਖੇਤੀ ਦਾ ਜਿਹੜਾ ਇਹ ਉਹ ਮਾਇਨੇ ਉਹ ਬਦਲ ਚੁੱਕੇ ਹਾਂ, ਕਿਉਂਕਿ ਅੱਗ ਲਗਾ ਕੇ ਆਪਾਂ ਹਰ ਚੀਜ਼ ਨੂੰ ਅੱਗ ਲਗਾ ਕੇ ਝੋਨੇ ਦਾ ਜਿਹੜਾ ਨਾੜਾ ਉਹਨੂੰ ਆਪਾਂ ਨੇ ਫੂਕਣਾ, ਕਣਕ ਦਾ ਜਿਹੜਾ ਰਹਿੰਦਾ ਖੂੰਹਦਾ ਨਾੜਾ ਉਹਨੂੰ ਵੀ ਆਪਾਂ ਅੱਗ ਲਾਉਣੀ ਆ, ਮੱਕੀ ਵਾਲੇ ਨੂੰ ਵੀ ਅੱਗ ਲਾਉਣੀ ਆ। ਇਸ ਕਰਕੇ ਹੁਣ ਜੇ ਪਰ ਇੱਦਾਂ ਆਪਾਂ ਅੱਗ ਲਾ ਕੇ ਆਪਣੇ ਖੇਤ ਦੇ ਵਿੱਚ ਜਿਹੜੀ ਹੈ ਉਹ ਖੇਤੀ ਕਰਾਂਗੇ, ਫਿਰ ਆਪਾਂ ਨੂੰ ਖੇਤੀ ਦੇ ਵਿੱਚ ਘਾਟਾ ਹੀ ਘਾਟਾ, ਕਿਉਂਕਿ ਮਿੱਟੀ ਦੀ ਜਿਹੜੀ ਉਪਜਾਊ ਸ਼ਕਤੀ ਉਹ ਉਹਨਾਂ ਜੀਵਾਣੂਆਂ ਨਾਲ ਹੈ ਜਿਹੜੀ ਮਿੱਟੀ ਦੇ ਵਿੱਚ ਜੀਵਾਣੂ ਨੇ, ਕਿਉਂਕਿ ਅੱਗ ਲਾਉਣ ਦੇ ਨਾਲ ਉਹ ਜੀਵਾਣੂ ਜਿਹੜੇ ਨੇ ਸੜ ਕੇ ਸੁਆਹ ਹੋ ਜਾਂਦੇ ਨੇ। ਇਸ ਕਰਕੇ ਮਿੱਟੀ ਦੀ ਉਪਜਾਊ ਸ਼ਕਤੀ ਦਿਨ ਪ੍ਰਤੀ ਦਿਨ ਜਿਹੜੀ ਘੱਟਦੀ ਜਾ ਰਹੀ ਹੈ। ਹੁਣ ਆਪਾਂ ਨੂੰ ਇਸ 'ਤੇ ਵੀ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ। ਪਰਿਆਵਰਨ ਨੂੰ ਬਚਾਉਣ ਦੀ ਵੀ ਆਪਾਂ ਨੂੰ ਪਹਿਲ ਕਰਨੀ ਚਾਹੀਦੀ ਹੈ। ਇਹ ਨਹੀਂ ਹੈਗਾ ਕਿ ਆਪਾਂ ਕਿਸਾਨ ਆਪਾਂ ਆਪਣੀ ਫਸਲ ਵੱਢੀ ਅਤੇ ਬਾਅਦ ਵਿੱਚ ਜਿਹੜੀ ਰਹਿੰਦ ਖੂੰਹਦ ਬਚੀ ਉਹਨੂੰ ਅੱਗ ਲਾ ਦਿਉ ਅਤੇ ਬਾਅਦ ਵਿੱਚ ਕਹਿ ਦਿਉ ਇਹਦਾ ਤਾਂ ਜੀ ਕੋਈ ਹੱਲ ਨਹੀਂ ਸੀਗਾ। ਅਤੇ ਜੇਕਰ ਆਪਾਂ ਆਪਣੀ ਝੋਨੇ ਦੀ ਜਿਹੜੀ ਹੈ ਦਾਣੇ ਆਪਣੀ ਟਰਾਲੀ ਦੇ ਵਿੱਚ ਪਾ ਕੇ ਆਪਾਂ ਮੰਡੀ ਦੇ ਵਿੱਚ ਵੇਚਦੇ ਹਾਂ, ਤਾਂ ਆਪਣਾ ਫਰਜ਼ ਵੀ ਪਤਾ ਬਣਦਾ ਜੀ ਕਿ ਜਿਹੜਾ ਝੋਨੇ ਦਾ ਨਾੜ ਆ ਜਾਂ ਕਣਕ ਦਾ ਨਾੜ ਆ ਜਾਂ ਫਿਰ ਮੱਕੀ ਦਾ ਬ ਪਿੱਛੇ ਬਚਦੀ ਰਹਿੰਦ ਖੂੰਹਦ, ਉਹਨੂੰ ਵੀ ਆਪਾਂ ਆਪਣੇ ਖੇਤ ਦੇ ਵਿੱਚ ਮਿਲਾ ਲਈਏ। ਆਹ ਆਪਾਂ ਜਿਹੜਾ ਖੇਤ ਦੇ ਵਿੱਚ ਕੱਦੂ ਕੀਤਾ, ਆਹ ਦੇਖ ਲਓ ਜੀ, ਕਿਤੇ ਵੀ ਕੋਈ ਮੱਕੀ ਦੇ ਜਿਹੜੇ ਟਾਂਡੇ ਦੇ ਟਾਂਡੇ ਨੇ ਉਹ ਖੇ ਪਾਣੀ ਦੇ ਵਿੱਚ ਉੱਤੇ ਤੈਰਦੇ ਨਜ਼ਰ ਨਹੀਂ ਆਉਣਗੇ ਤੁਹਾਨੂੰ। ਜਿਹੜੇ ਦਿਖ ਵੀ ਰਹੇ ਨੇ ਉਹ ਵੀ ਬਹੁਤ ਮਾਈਨਰ ਜਿਹੇ ਨੇ, ਘੱਟ ਨੇ, ਅਤੇ ਇਹ ਵੀ ਜਿਹੜੇ ਨੇ ਉਹ ਹਵਾ ਦੇ ਨਾਲ ਜਿਹੜੇ ਨੇ ਉਹ ਨਹੀਂ ਹਿੱਲਣਗੇ, ਕਿਉਂਕਿ ਮੱਕੀ ਦਾ ਜਿਹੜਾ ਖੇਤ ਆਪਾਂ ਤਿਆਰ ਕਰਨਾ ਉਦੋਂ ਪਹਿਲਾਂ ਇੱਕ ਦੋ ਦਿਨ ਪਾਣੀ ਦੇ ਨਾਲ ਭਰ ਕੇ ਆਪਾਂ ਨੇ ਰੱਖਣਾ ਹੈ ਅਤੇ ਬਾਅਦ ਦੇ ਵਿੱਚ ਦੋ ਤਿੰਨ ਦਿਨ ਬਾਅਦ ਦੇ ਵਿੱਚ ਉਸ ਦੇ ਵਿੱਚ ਜਿਹੜਾ ਇਹ ਆਪਾਂ ਕੱਦੂ ਕਰਨਾ ਹੈ। ਇਸ ਇਸ ਕਰਕੇ ਆਪਾਂ ਨੂੰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਮੱਕੀ ਦੇ ਜਿਹੜੇ ਟਾਂਡੇ ਨੇ ਉਹ ਸੁੱਕੇ ਹੁੰਦੇ ਨੇ ਅਤੇ ਜਦੋਂ ਆਪਾਂ ਨਾਲ ਦੀ ਨਾਲ ਪਾਣੀ ਛੱਡ ਕੇ ਇਹਨਾਂ ਦਾ ਕੱਦੂ ਕਰਦੇ ਹਾਂ ਅਤੇ ਇਹ ਪਾਣੀ ਦੇ ਨਾਲ ਜਿਹੜੇ ਅੱਗੇ ਦੇ ਅੱਗੇ ਟਰੈਕਟਰ ਦੇ ਨਾਲ ਰੁੜੀ ਜਾਂਦੇ ਨੇ। ਅਤੇ ਪਰ ਜੇਕਰ ਆਪਾਂ ਖੇਤ ਨੂੰ ਭਰ ਕੇ ਦੋ ਤਿੰਨ ਦਿਨ ਬਾਅਦ ਇਸ ਦੇ ਵਿੱਚ ਕੱਦੂ ਕਰਦੇ ਹਾਂ ਤਾਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਅਸੀਂ ਹਰ ਸਾਲ ਜਿਹੜਾ ਇਹ ਮੱਕੀ ਦੀ ਰਹਿੰਦ ਖੂੰਹਦ ਨੂੰ ਆਪਣੇ ਖੇਤ ਦੇ ਵਿੱਚ ਮਿਕਸ ਕਰਕੇ ਵਾਹ ਕੇ ਅਤੇ ਇੱਦਾਂ ਹੀ ਕੱਦੂ ਕਰਦੇ ਹਾਂ। ਅਤੇ ਕੱਦੂ ਤੁਸੀਂ ਨੇ ਕਦੇ ਵੀ ਜਿਹੜਾ ਇਹ ਮੱਕੀ ਦੇ ਖੇਤ ਦਾ ਜਿਹੜਾ ਕਰਨਾ ਹੈ ਉਹ ਹਲ ਅਤੇ ਸੁਹਾਗੇ ਦੇ ਨਾਲ ਨਹੀਂ ਹੁੰਦਾ। ਲਿਫਟ ਵਾਲੀ ਹੈਰੋਂ ਜਾਂ ਫਿਰ ਤੁਹਾਡੇ ਕੋਲ ਜੇ ਰੂਟਾਵੀਟਰ ਆ ਤਾਂ ਉਹਦੇ ਨਾਲ ਤੁਸੀਂ ਇਹਦਾ ਕੱਦੂ ਕਰਨਾ, ਕਿਉਂਕਿ ਹਲ ਸੁਹਾਗੇ ਨਾਲ ਇਹਦੀ ਸੈਟਿੰਗ ਨਹੀਂ ਕਰ ਸਕਦੇ ਤੁਸੀਂ ਖੇਤ ਦੀ। ਅਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵਧੀਆ ਖੇਤ ਜਿਹੜਾ ਇਹ ਉਹ ਤਿਆਰ ਹੋ ਚੁੱਕਿਆ ਅਤੇ ਇਹਦੇ ਵਿੱਚ ਜਿਹੜੀ ਹੈ ਬਾਸਮਤੀ ਝੋਨੇ ਦੀ ਲਵਾਈ ਹੁਣ ਸ਼ੁਰੂ ਹੋ ਚੁੱਕੀ ਹੈ। ਕਈ ਕਿਸਾਨ ਨੇ ਜਿਹੜੇ ਕਿ ਬਾਸਮਤੀ ਝੋਨੇ ਨੂੰ ਆਪਣੇ ਖੇਤ ਦੇ ਵਿੱਚ ਟਰਾਂਸਪਲਾਂਟ ਕਰਦੇ ਨੇ ਤਾਂ ਉਹ ਲੇਬਰ ਨੂੰ ਕਹਿ ਦਿੰਦੇ ਕਿ ਜਿਹੜੇ ਇਹਦੇ ਡੱਕੇ ਲਗਾਉਣੇ ਨੇ ਉਹ ਸੰਘਣੇ ਲਗਾਉਣੇ ਨੇ, ਪਰ ਤੁਸੀਂ ਇੱਦਾਂ ਦੀ ਗਲਤੀ ਨਹੀਂ ਕਰਨੀ ਹੈਗੀ। ਇਸ ਝੋਨੇ ਨੂੰ ਵੀ ਤੁਸੀਂ ਆਮ ਜਿਹੜੇ ਝੋਨੇ ਨੇ ਉਸ ਤਰ੍ਹਾਂ ਦੀ ਹੀ ਹਿਸਾਬ ਦੇ ਨਾਲ ਇਸ ਨੂੰ ਲਗਾਉਣਾ ਹੈ। ਡੱਕੇ ਤੋਂ ਡੱਕੇ ਦਾ ਫਾਸਲਾ ਜਿਹੜਾ ਇਹ ਤੁਸੀਂ ਉਸ ਹਿਸਾਬ ਦੇ ਨਾਲ ਹੀ ਰੱਖਣਾ। ਤੁਸੀਂ ਵੇਖ ਸਕਦੇ ਹੋ ਕੋਈ ਬਹੁਤੀ ਅਸੀਂ ਸੰਘਣੀ ਇਸ ਬਾਸਮਤੀ ਦੇ ਝੋਨੇ ਦੀ ਪਨੀਰੀ ਅਸੀਂ ਨਹੀਂ ਲਗਾਈ, ਕਿਉਂਕਿ ਜੇਕਰ ਆਪਾਂ ਜ਼ਿਆਦਾ ਸੰਘਣੀ ਲਗਾਏਂਗੇ ਤਾਂ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ। ਹਵਾ ਦਾ ਆਦਾਨ ਪ੍ਰਦਾਨ ਜਿਹੜਾ ਇਹ ਉਹ ਖੇਤ ਦੇ ਵਿੱਚ ਘੱਟ ਹੁੰਦਾ ਹੈ ਅਤੇ ਸੂਰਜ ਦੀ ਰੌਸ਼ਨੀ ਵੀ ਘੱਟ ਆਉਂਦੀ ਹੈ ਅਤੇ ਇਸਦੇ ਬਾਅਦ ਜਿਹੜੀਆਂ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ, ਫੰਗਸ ਦੀ ਹੋ ਗਈ, ਚੇਪਾ ਰੋਗ ਹੋ ਗਿਆ, ਤੇਲਾ ਹੋ ਗਿਆ, ਸੁੰਡੀ ਹੋ ਗਈ, ਇਹ ਸਾਰੀਆਂ ਬਿਮਾਰੀਆਂ ਆਪਣੇ ਖੇਤ ਦੇ ਵਿੱਚ ਆਉਂਦੀਆਂ ਨੇ ਅਤੇ ਕਾਫੀ ਨੁਕਸਾਨ ਕਰਦੀਆਂ ਨੇ। ਬਾਸਮਤੀ ਇੱਕ ਪ੍ਰਾਈਵੇਟ ਖਰੀਦ ਹੈ ਬਾਸਮਤੀ ਝੋਨੇ ਦੀ। ਇਹਦੀ ਜਿੰਨੀ ਵਧੀਆ ਕੁਆਲਿਟੀ ਆਪਾਂ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ, ਉਨਾ ਵਧੀਆ ਆਪਾਂ ਨੂੰ ਇਸਦਾ ਜਿਹੜਾ ਰੇਟ ਮਿਲੇਗਾ। ਇਸ ਕਰਕੇ ਇੱਦਾਂ ਦੀ ਕੋਈ ਗਲਤੀ ਨਹੀਂ ਕਰਨੀ। ਜਿਹੜਾ ਵੀ ਆਪਾਂ ਬਾਸਮਤੀ ਜਿਹੜੀ ਦੀ ਪਨੀਰੀ ਆਪਣੇ ਖੇਤ ਦੇ ਵਿੱਚ ਲਗਾਉਣੀ ਹੈ, ਉਦੋਂ ਜ਼ਿਆਦਾ ਸੰਘਣਾ ਨਹੀਂ ਲਵਾਉਣਾ ਹੈਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਆਪਾਂ ਆਮ ਨੋਰਮਲ ਜਿਹੜੀ ਵੀ ਆਪਾਂ ਹੋਰ ਬਾਸਮਤੀ ਝੋਨੇ ਦੀ ਪਨੀਰੀ ਆਪਾਂ ਲਗਾਉਂਦੇ ਹਾਂ, ਉਸੇ ਢੰਗ ਦੇ ਨਾਲ ਇਸਦੇ ਵੀ ਡੱਕੇ ਆਪਾਂ ਇਹ ਉਸੇ ਹਿਸਾਬ ਦੇ ਨਾਲ ਲੇਬਰ ਤੋਂ ਲਗਵਾਉਣੇ ਨੇ। ਬਹੁਤੇ ਜ਼ਿਆਦਾ ਸੰਘਣੇ ਵੀ ਨਹੀਂ ਕਰਨੇ, ਬਹੁਤੇ ਜ਼ਿਆਦਾ ਸਿੱਧੇ ਵੀ ਨਹੀਂ ਕਰਨੇ। ਜਿੱਦਾਂ ਦੀ ਲੇਬਰ ਲਗਾਉਂਦੀ ਹੈ ਆਮ ਤਰੀਕੇ ਦੇ ਨਾਲ ਜਿਹੜੀਆਂ ਹੋਰ ਵਰਾਇਟੀ ਨੇ, ਉਸੇ ਤਰ੍ਹਾਂ ਦੇ ਨਾਲ ਆਪਾਂ ਇਸਦੀ ਵੀ ਜਿਹੜੀ ਲਵਾਈ ਹੈ ਉਸ ਤਰ੍ਹਾਂ ਹੀ ਕਰਨੀ ਹੈ। ਉਮੀਦ ਹੈ ਜੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਹੋਰ ਕਿਸਾਨਾਂ ਤੱਕ ਸ਼ੇਅਰ ਵੀ ਕਰਿਓ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਵੀ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।